ਕਪੀਲੇ ਜੀ ਕੀ ਕੀ ਗੱਲ ਕੀਤੀ ਹੈ ਕੱਲ ਸਰ ਅਸੀਂ ਰਾਤ ਨੂੰ 7:30 ਵਜੇ ਰਾਮਪੁਰਾ ਤੋਂ ਵਾਪਸ ਆ ਰਹੇ ਸੀਗੇ ਜੀ ਠੀਕ ਹੈ ਤੇ ਮੇਰੇ ਰਾਮਪੁਰਾ ਦਾਦੀ ਮਾਂ ਬਿਮਾਰ ਨੇ ਸੀ ਉੱਥੋਂ ਉਹਨਾਂ ਦਾ ਪਤਾ ਲੈ ਕੇ ਵਾਪਸ ਆਪਣੇ ਘਰ ਆ ਰਹੇ ਸੀ ਜੀ ਅਸੀਂ ਉਹਨੂੰ ਨਾਰਮਲ ਨਾਰਮਲ ਸਪੀਡ ਦੇ ਉੱਤੇ ਇਧਰ ਅਸੀਂ ਆ ਰਹੇ ਸੀਗੇ ਵਾਪਸ ਤੇ ਇੱਥੋਂ ਪਿੱਛੇ ਚਾਰ ਮੁੰਡੇ ਸੀ ਸਵਿਫਟ ਗੱਡੀ ਦੇ ਅੰਦਰ ਜਿਹੜੀ ਪਿੱਛੇ ਖੜੀ ਆਈ ਤੇ ਉਹਨਾਂ ਨੇ ਬਹੁਤ ਭਿਆਨਕ ਹਿੱਟ ਕੀਤਾ ਜੀ ਉਹਨਾਂ ਚਾਰਾਂ ਹੀ दारू ਪੀਤੀ ਵੀ ਸੀ ਨਾਨਵੈਜ ਖਾ ਰਹੇ ਸੀਗੇ ਗੱਡੀ ਦੇ ਅੰਦਰ ਦਾਰੂ ਦੇ ਗਲਾਸ ਪਏ ਨੇ ਨਾਨਵੈਜ ਪਏ ਐ ਸੋਡਿਆਂ ਦੀਆਂ ਬੋਤਲਾਂ ਪਈਆਂ ਐ ਠੀਕ ਹੈ ਪਿੱਛੇ ਲੈ ਕੇ ਹਿੱਟ ਕਰਤੀ ਜੀ ਮੇਰੇ ਪਾਪਾ ਦਾ ਚੂਲਾ ਟੁੱਟ ਗਿਆ ਜੀ ਇਹਦੇ ਨਾਲ ਠੀਕ ਹੈ ਜੀ ਮੇਰੇ ਮੰਮਾ ਨੇ ਉਹਨਾਂ ਦੇ ਮੈਜਰ ਇੰਜਰੀ ਆਈ ਹੈ ਇਹੀ ਮੈਂ ਗੱਡੀ ਡਰਾਈਵ ਕਰ ਰਿਹਾ ਸੀ ਮੇਰੇ ਚੈਸਟਰ ਸਟੇering ਬਜਾ ਲੇਕਿਨ ਹਲੇ ਮੈਨੂੰ ਕੋਈ ਉਸ ਦਿਹਾਉ ਨਹੀਂ ਮੇਰੇ ਮੰਮਾ ਆਪਾਂ ਦੀ ਬਹੁਤ ਜ਼ਿਆਦਾ ਧਿਆਨ ਕਾਲਤ ਹੋ ਰਹੀ ਹੈ ਜੀ ਉਹ ਚਾਰੇ ਮੁੰਡਿਆਂ ਨੂੰ ਬੰਦੀ ਕਾਰਵਾਈ ਦੇ ਹਿਸਾਬ ਨਾਲ ਗੱਡੀ ਤੋਂ ਗੱਡੀ ਸਜ਼ਾ ਦਿੱਤੀ ਆਵੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਉਹ ਕਿਥੋਂ ਆਪਾਂ ਬੰਨ੍ਹ ਕੇ ਗੱਡੀ ਕਿ ਟਿਨਿਸ਼ ਸੀ ਗੱਡੀ ਆਪਣੀ ਸੀਗੀ ਜੀ ਵੱਧੂ ਵੱਧ ਪੰਜਾਬ ਪੰਜਾਬ ਦੇ ਆਸ-ਪਾਸ ਜੀ ਉਹਨਾਂ ਦੀ ਜਿਹੜੀ ਮਗਰ ਲੰਦੀ ਸਪੀਡ ਸੀ ਉਹਨਾਂ ਦੀ 110 ਤੋਂ ਉੱਤੇ ਸੀ ਸਪੀਡ ਗੱਡੀ ਦਾ ਇਹ ਹਾਲ ਕਰ ਦਿੱਤਾ ਜੀ ਤੇ ਹੁਣ ਕੀ ਬੰਕੇ ਸਾਡੀ ਮੰਗੀ ਹੈ ਇਸ ਪ੍ਰਸ਼ਾਸਨ ਨੂੰ ਵੀ ਇਹਨਾਂ ਨੂੰ ਕੜੀ ਤੋਂ ਕੜੀ ਕੜੀ ਤੋਂ ਕੜੀ ਸਜ਼ਾ ਦਿੱਤੀ ਆ ਵੇ ਇਹਨਾਂ ਚੋਂ ਇੱਕ ਮੁੰਡਾ ਗਵਰਨਮੈਂਟ ਜੌਬ ਤੇ ਕਹਿੰਦਾ ਮੈਂ ਪੀਤੀ ਨਹੀਂ ਪੀਤੀ ਨਹੀਂ ਸਾਰਿਆਂ ਦੇ ਗੱਡੀ 'ਚ ਗਲਾਸ ਨਿਕਲੇ ਠੀਕ ਹੈ ਸਾਰੇ ਮੁੰਡਿਆਂ ਨੇ ਦਾਰੂ ਪੀ ਕੇ ਨਾਨਵੇਜ ਖਾ ਕੇ ਪ੍ਰੈਸ਼ਰ ਨਾਲ ਗੱਡੀ ਹਿੱਟ ਕੀਤੀ ਜੀ ਮੇਰਾ ਘਰ ਉਜਾੜ ਤਾ ਇਹ ਮੇਰੇ ਮਮਾ ਪਾਪਾ ਉਹਨਾਂ ਦਾ ਇਕੱਲਾ ਬੇਟਾ ਹੈ ਪਾਪਾ ਦਾ ਮੇਰੇ ਚੂਲਾ ਡੁੱਟ ਚੁੱਕਿਆ ਹੈ ਮਮਾ ਦੇ ਮੇਰੇ ਮੈਂ ਹਤਮਨ ਕੇ ਬੇਨਤੀ ਕਰਦਾ ਹਾਂ ਕਿਰਪਾ ਕਰਕੇ ਬੰਦੀ ਕਾਰਵਾਈ ਕੀਤੀ ਆਵੇ ਜੇ ਇਸ ਹਸਾਮ ਨਾਲੀ ਲੋਕਾਂ ਨੂੰ ਹਿੱਟ ਕਰਨਾ ਹੈ ਜੇ ਇਸ ਹਸਾਮ ਨਾਲੀ ਸੜਕਾਂ ਹਸਿਆਂ ਦੇ ਕੋਈ ਆਪਾਂ ਜੇ ਹੰਡ ਰੋਕ ਨਾਲ ਲਾਈ ਤਾਂ ਆਪਾਂ ਨੂੰ ਪਾਕਿਸਤਾਨ ਦੀ ਲੋੜ ਨਹੀਂ ਹੈਗੀ ਆਪਾਂ ਆਪ ਹੀ ਇੱਕ ਦੂਜੇ ਚ ਮਰ ਜਾਾਂਗੇ ਇਹ ਵਜ ਵਜ ਕੇ ਆਪਾਂ ਨੂੰ ਇਹਦੇ ਕਰਕੇ ਬਹੁਤ ਜ਼ਿਆਦਾ ਲੋੜ ਹੈ ਪ੍ਰਸ਼ਾਸਨ ਨੂੰ ਇਹ ਚੀਜ਼ ਤੇ ਨਿਗਰ ਰੱਖਣ ਦੀ ਕਿ ਉਰੇ ਆ ਕੇ ਕੋਈ ਬੰਦੀ ਕਾਰਵਾਈ ਕੀਤੀ ਆਵੇ ਕੋਈ ਇਹਨਾਂ ਨੂੰ ਕੱਢੀ ਤੋਂ ਕੱਢੀ ਸਜ਼ਾ ਦਿੱਤੀ ਆਵੇ ਕੰਪਲੇਟ ਕਰੀਏ ਕੰਪਲੇਂਟ ਕਰੀਏ ਜੀ ਕੀ ਕੀ ਕਾਰਵਾਈ ਕੀਤੀ ਉਹਨਾਂ ਨੇ ਕਾਰਵਾਈ ਉਹਨਾਂ ਨੇ ਇੱਕ ਵਾਰੀ ਮੁੰਡੇ ਫੜ ਰੱਖੇ ਨੇ ਜੀ ਮੈਂ ਉਹਨਾਂ ਨੂੰ ਇਹੀ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬਸ ਇਹ ਹੀ ਬੇਨਤੀ ਕਰਦੇ ਆਂ ਕਿ ਬੰਦ ਦੀ ਕਾਰਵਾਈ ਕੀਤੀ ਜਾਵੇ ਠੀਕ ਹੈ ਹੱਥ ਬੰਨ੍ਹ ਕੇ ਬੇਨਤੀ ਕਰਦੇ ਆਂ ਇਨਸਪੈਕਟਰ ਦਿਲਜੀਤ ਸਿੰਘ ਮੁੱਖ ਅਫਸਰ थाना ਕੈਂਟ ਜੀਰਾਪ ਐਕਸੀਡੈਂਟ ਹੋਇਆ ਨੰਬਰ ਇਹ ਰਾਤ ਸਾਨੂੰ ਕਰੀਬ 8:00 ਵਜੇ ਇੱਕ ਐਕਸੀਡੈਂਟ ਰਿਪੋਰਟ ਹੋਇਆ ਸੀਗਾ ਜਿਹੜਾ ਪੁੱਚੋ ਤੋਂ ਆਪਣਾ ਰੋਡ ਬਟਣ ਦੇ ਨੂੰ ਆਂਦਾ ਨੀਅਰ ਪੁਲਿਸ ਸਟੇਸ਼ਨ ਕੈਂਟੀ ਐਕਸੀਡੈਂਟ ਦੀ ਅਕਰਾਸ ਜਿਹੜੀ ਹੋਈ ਹੈ ਇਹਦੇ ਵਿੱਚ ਦੋ ਗੱਡੀਆਂ ਸੀਗੀਆਂ ਇੱਕ ਸਵਿਫਟ ਸੀਗੀ ਇੱਕ ਆਲਟੋ ਸੀ ਐਕਸੀਡੈਂਟ ਦੇ ਵਿੱਚ ਇਹਨਾਂ ਦੋਨਾਂ ਜਿਹੜੀਆਂ ਇਨਵੋਲਵ ਸੀਆਂ ਤੇ ਸਵਿਫਟ ਗੱਡੀ ਜਿਹੜੀ ਉਸਨੇ ਪਿੱਛੋਂ ਜਿਹੜੀ ਆਲਟੋ ਪਿੱਛੋਂ ਬਹੁਤ ਜ਼ਿਆਦਾ ਤੇਜ਼ ਆ ਰਹੀ ਸੀ ਗੱਡੀ ਤੇ ਉਹਨੇ ਇੱਕਦਮ ਜਿਹੜੀ ਹੈਗੀ ਆ ਆਲਟੋ ਗੱਡੀ ਦੇ ਵਿੱਚ ਪਿੱਛੋਂ ਲਿਆ ਕੇ ਮਾਰੀ ਤੇ ਐਕਸੀਡੈਂਟ ਇੰਨਾ ਭਿਆਨਕ ਸੀਗਾ ਕਿ ਉਹ ਗੱਡੀ ਜਿਹੜੀ ਆਲਟੋ ਗੱਡੀ ਆ ਉਹ ਪਿੱਛੇ ਘੁੰਮ ਕੇ ਉਹਦੇ ਵੱਲੀ ਉਹਦਾ ਜਿਹੜਾ ਫਰੰਟ ਆਉਦੇ ਵੱਲ ਹੋ ਗਿਆ ਤੇ ਇਹਦੇ ਵਿੱਚ ਜਿਹੜੇ ਚਾਰ ਵਿਅਕਤੀ ਸੀਗੇ ਸਵਿਫਟ ਗੱਡੀ ਦੇ ਵਿੱਚ ਸਵਾਰ ਜਿਨ੍ਹਾਂ ਨੂੰ ਅਸੀਂ ਟਰੇਨ ਕਰਕੇ ਸਿਵਲ ਹਸਪਤਲ ਦੇ ਵਿੱਚ ਜਿਹੜਾ ਇਹਨਾਂ ਤੋਂ ਇਹਨਾਂ ਦਾ ਸੀ ਮੈਡੀਕਲ ਵਗੈਰਾ ਕਰਾਇਆ ਔਰ ਮੈਡੀਕਲ ਦੇ ਵਿੱਚ ਮੇਨਲੀ ਇਹ ਕਿ ਇਹਨਾਂ ਨੇ ਕੋਈ ਡਰਗ ਵਗੈਰਾ ਜਾਂ ਕੋਈ ਅਲਕੋਹਲ ਵਗੈਰਾ ਤਾਂ ਨਹੀਂ ਕੰਜ਼ੂਮ ਕਰਵਾ ਕੀਤਾ ਇਸ ਬੰਦੀ ਜਿਹੜੀਆਂ ਅਸੀਂ ਸਿਵਲ ਐ ਐਸਐਮਓ ਸਰ ਨਾਲ ਅਰਜ਼ੀ ਤਾਂ ਦਿੱਤੀਆਂ ਜੀਆਂ ਜਿਹੜੀ ਹਟ ਕੀਤਾ ਸੀ ਉਹਦੇ ਵਿੱਚ ਕਿੰਨੇ ਕੁ ਜੱਟਨੇ ਹੋਏ ਤੇ ਕੌਣ ਕੌਣ ਸੀ ਉਹਦੇ ਵਿੱਚ ਇੱਕ ਫੈਮਿਲੀ ਸੀਗੀ ਜੀ ਜਿਹਦੇ ਵਿੱਚ ਦੋ ਲੇਡੀਜ਼ ਸੀਗੇ ਦੋ ਰੈਂਟ ਸੀ ਐ ਇੱਕ ਚਾਂਸ ਸੀਗਾ ਜੀ ਤੇ ਉਹ ਜਿਹੜਾ ਉਹਨਾਂ ਦਾ ਮੈਕਸ ਹਸਪੀਟਲ ਦੇ ਵਿੱਚ ਟਰੀਟਮੈਂਟ ਚੱਲ ਰਿਹਾ ਜੀ ਤੇ ਜਿਹੜਾ ਉਹਨਾਂ ਦਾ ਸਾਨੂੰ ਆ ਇੰਟੀਮੇਸ਼ਨ ਆ ਉਹਨਾਂ ਦੇ ਐਡਮਿਸ਼ਨ ਦੀ ਉਹ ਸਾਨੂੰ ਆ ਚੁੱਕੀ ਹੈ ਤੇ ਜਿਵੇਂ ਉਹ ਬਿਆਨ ਲਗਾਉਣਗੇ ਉਦਾਂ ਸੀ ਕਾਨੂੰਨ ਮੁਤਾਬਕ ਰਹਿਣਾ ਜਿਹੜੀ ਗੱਡੀ ਨੇ ਮਗਰੋਂ ਹਿੱਟ ਕੀਤਾ ਉਹਦੇ ਵਿੱਚ ਚਿਕਨ ਵਗੈਰਾ ਜਾਂ ਹੋਰ ਇਸ ਤਰ੍ਹਾਂ ਲੱਗਦਾ ਵੀ ਉਹਨਾਂ ਨੇ ਅਲਕੋਹਲ ਵਗੈਰਾ ਲਿਆ ਲੱਗਦਾ ਕਾਫੀ ਸਮਾਨ ਵਿੱਚ ਉਸ ਤਰ੍ਹਾਂ ਗਿਆ ਬੋਤਲ ਲੈ ਰਿਹਾ ਉਸ ਬੰਦੀ ਦਾ ਸਾਰਾ ਸਿਰ ਮੈਡੀਕਲ ਇਹਨਾਂ ਦਾ ਰਾਤ ਕਰਵਾ ਦਿੱਤਾ ਸੀਗਾ ਇਹਨਾਂ ਦੇ ਜਿਹੜੇ ਬਲੱਡ ਸੈਂਪਲ ਆ ਉਹਨਾਂ ਨੇ ਪ੍ਰੀਜ਼ਰਵ ਕਰ ਲਏ ਸੀਗੇ ਤੇ ਅੱਜ ਉਹਨਾਂ ਨੂੰ ਡਰਗ ਟੈਸਟ ਲਈ ਤੇ ਜਿਹੜਾ ਉਹਨਾਂ ਦਾ ਅਲਕੋਹਲ ਟੈਸਟ ਲਈ ਉਹਨਾਂ ਨੂੰ ਦੇ ਦਿੱਤਾ ਕਿੰਨੇ ਕੇਸ ਨੇ ਜਿਹੜੇ ਬੰਦੇ ਨੇ ਹਿੱਟ ਕੀਤੇ ਗਏ ਸੋ ਇਹ ਜਿਹੜਾ ਸਵਿਫਟ ਵਾਲਾ ਉਹ 21 ਸਾਲ ਦੇ ਕਰੀਬ ਦੀ ਉਮਰ ਆ ਜਿਹੜੇ ਨਾਮ ਦੇ ਸਨ ਉਹਨਾਂ ਨਾਲ ਦੇ ਥੋੜੇ ਮੈਚੁਰ ਆ ਜੀ ਉਹਦੇ ਨਾਲ ਕੋਈ 25 ਤੋਂ ਲੈ ਕੇ 28 ਦੇ ਵਿੱਚ ਵਿੱਚ ਹੈਗੇ ਆ ਜੀ ਸਰ ਆ ਕਿੱਧਰ ਹੋ ਰਹੇ ਸੀ ਕਿੱਥੇ ਜਾਣਾ ਸੀ ਤੁਹਾਨੂੰ ਇਹ ਪੁੱਚੋਵਾਲੀ ਤਰਫੋਂ ਆ ਰਹੇ ਸੀ ਤੇ ਬਠਿੰਡੇ ਵੱਲ ਨੂੰ ਜਾ ਰਹੇ ਸੀ ਰਾਤ ਕੈਂਟ ਥਾਣੇ ਦੇ ਕੋਲ ਦੋ ਕਾਰਾਂ ਦਾ ਆਪਸ ਵਿੱਚ ਟੱਕਰ ਹੋ ਗਈ ਇਹ ਟੱਕਰ ਐ ਹੋ ਵੀ ਨੈਸ਼ਨਲ ਹਾਈਵੇ ਤੋਂ ਬਠਿੰਡੇ ਵੱਲ ਨੂੰ ਇਹ ਕਾਰਾਂ ਆ ਰਹੀਆਂ ਸੀਗੀਆਂ ਪੁੱਚੋਵਾਲੀ ਸਾਈਡ ਤੋਂ ਤੇ ਜਦੋਂ ਥਾਣਾ ਕੈਂਟ ਵਾਲਾ ਮੋੜ ਆਂਦਾ ਉੱਥੋਂ ਦੀ ਸਿਟੀ ਦੇ ਵਿੱਚ ਜਾਣ ਲਈ ਐਂਟਰੀ ਪੁਆਇੰਟ ਬਣਿਆ ਹੋਇਆ ਹੈ ਨੈਸ਼ਨਲ ਹਾਈਵੇ ਤੇ ਤੇ ਅਚਾਨਕ ਹੀ ਅਗਲੀ ਕਾਰ ਨੇ ਜਦੋਂ ਦੇਖਿਆ ਵੀ ਪੁਆਇੰਟ ਲੰਘ ਗਿਆ ਜਾਂ ਨੇੜੇ ਆ ਗਿਆ ਤਾਂ ਉਸਨੇ ਕਾਰ ਦੀ ਬ੍ਰੇਕ ਲਗਾਤੀ ਜਿਹੜੀ ਪਿੱਛੋਂ ਕਾਰ ਆ ਰਹੀ ਸੀ ਉਹ ਕਾਰ ਦੇ ਵਿੱਚ ਉਹਦੀ ਟੱਕਰ ਹੋ ਗਈ ਇੱਕ ਕਾਰ ਦੇ ਵਿੱਚ ਸਵਾਰ પતિ ਪਤਨੀ ਰਕੇਸ਼ ਅਤੇ ਸਾਖਸ਼ੀ ਦੋਨੋਂ ਜ਼ਖਮੀ ਹੋ ਗਏ ਜਿਸ ਦੀ ਘਟਨਾ ਦੀ ਸੂਚਨਾ ਮਿਲਨ ਤੇ ਨੌਜਵਾਨ ਵੈਲਫਰ ਸਾਇਟੀ ਦੀ ਐਂਬੂਲੈਂਸ ਟੀਮ मौके ਤੇ ਪਹੁੰਚੀ ਤੇ ਦੋਨੋਂ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਪਹੁੰਚਾਇਆ ਕਾਰਾਂ ਜਿਹੜੀਆਂ ਦੋਨੀਆਂ ਦੋਨੋਂ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈਆਂ ਸਹਾਸੇ ਦੇ ਵਿੱਚ ਇੱਥੇ ਬਹੁਤ ਸਾਰੇ ਐਕਸੀਡੈਂਟ ਹੁੰਦੇ ਆ ਗਏ ਆ ਉਹਦਾ ਕਾਰਨ ਇੱਕ ਤਾਂ ਇਹ ਹੈ ਵੀ ਜਦੋਂ ਨੈਸ਼ਨਲ ਹਾਈਵੇ ਤੋਂ ਸਿੱਧਾ ਅਚਾਨਕ ਘਟਾ ਆ ਜਾਂਦਾ ਹੈ ਸ਼ਹਿਰ ਵੱਲ ਮੋੜਨ ਵਾਲਾ ਤੇ ਜਿਹੜੇ ਲੋਕਾਂ ਨੂੰ ਕਈ ਵਾਰ ਨਹੀਂ ਪਤਾ ਲੱਗਦਾ ਉਹ اچانک ਹੀ ਬ੍ਰੇਕ ਲਗਾ ਦਿੰਦੇ ਆ ਵੀ ਕੱਟ ਪਿੱਛੇ ਰਹਿ ਗਿਆ ਜਾਂ ਕੱਟ اچانک ਹੀ ਉਹ ਦੇਖ ਲੈਂਦੇ ਵੀ ਉਹ ਕੱਟ ਤਾਂ ਆ ਗਿਆ اچانک ਹੀ ਉਹ ਬ੍ਰੇਕ ਲਾ ਦਿੰਦੇ ਤੇ ਐਕਸੀਡੈਂਟ ਹੋ ਜਾਂਦੇ ਆ ਐਦੂ ਇਲਾਵਾ ਇੱਥੇ ਰੋਂਗ ਸਾਈਡ ਤੋਂ ਬੜੇ ਵਹੀਕਲ ਜਾਂਦੇ ਹੈਗੇ ਆ ਜਿਨ੍ਹਾਂ ਨੇ ਵਾਪਸੀ ਪੁੱਚੋਵਾਲ ਜਾਣਾ ਹੁੰਦਾ ਬਰਨਾਲੇਵਾਲ ਜਾਣਾ ਹੁੰਦਾ ਉਹ ਇੱਥੋਂ ਕੈਂਟ ਥਾਣੇ 100 ਫੁੱਟੀ ਰੋਡ ਤੋਂ ਆਂਦੇ ਹੋਏ ਉਹ ਪਿੱਛੇ ਚਲੇ ਜਾਂਦੇ ਹੈਗੇ ਆ ਉੱਥੋਂ ਦੀ ਉਹ ਐਂਟਰੀ ਰੋਂਗ ਸਾਈਡ ਤੋਂ ਲਿਆਂਦੇ ਹੈਗੇ ਆ ਤੇ ਇੱਥੋਂ ਰੋਗ ਰੌਂਗ ਸਾਈਡ ਵਾਲੇ ਵਿਕਲਾ ਦੇ ਨਾਲ ਵੀ ਬੜੇ ਐਕਸੀਡੈਂਟ ਹੁੰਦੇ ਹੈਗੇ ਆ ਇਹਨਾਂ ਸਾਰੀਆਂ ਚੀਜ਼ਾਂ ਨੂੰ ਵੀ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਹੈਗਾ ਵੀ ਜਿਹੜੇ ਰੌਗ ਸਾਈਡ ਤੋਂ ਆਉਂਦੇ ਆ ਉਹਨਾਂ ਦੇ ਉੱਤੇ ਨਕੇਲ ਕੱਸੀ ਜਾਵੇ ਤੇ ਜਿਹੜਾ ਅਚਾਨਕ ਹਾਈਵੇ ਦੇ ਉੱਤੇ ਜਿਹੜਾ ਘੱਟ ਬਣਿਆ ਹੋਇਆ ਹੈ ਇਸ ਦੇ ਜਿਹੜੇ ਬੋਰਡ ਹੈਗੇ ਆ ਉਹ ਕਾਫੀ ਦੂਰੀ ਤੋਂ ਲੱਗਨੇ ਸ਼ੁਰੂ ਹੋ ਜਾਣੇ ਚਾਹੀਦੇ ਹੈਗੇ ਕਿ ਅੱਗੇ ਜਾ ਕੇ ਬਠਿੰਡੇ ਵਾਲਾ ਜਿਹੜਾ ਬਠਿੰਡਾ ਸਿਟੀ ਨੂੰ ਜਾਣ ਵਾਲਾ ਘੱਟ ਹੈਗਾ ਸਿਰਫ ਇੱਕੋ ਹੀ ਬੋਰਡ ਲੱਗਿਆ ਹੋਇਆ ਇੱਥੇ ਹੋਰ ਵੀ ਬੋਰਡਾਂ ਦੀ ਜਰੂਰਤ ਹੈਗੀ ਆ